ਸਾਧ ਸੰਗਤ ਜੀ, ਹੁਣ ਅਸੀਂ ਉਸ ਸੜਕ ਤੇ ਜਾ ਰਹੇ ਹਾਂ ਜੋ ਸੜਕ ਨੂਰ ਮਹਿਲ ਤੋਂ ਨਕੋਦਰ ਜਾ ਰਹੀ ਹੈ ਅਤੇ ਇਹ ਸੜਕ ਦਾ ਫਾਸਲਾ 13 ਕਿਲੋਮੀਟਰ ਹੈ। ਔਰ ਕਾਲਜ ਪੜ੍ਹਨ ਦੇ ਟਾਈਮ ਤੇ DAV college ਅਸੀਂ ਸ਼ੁਰੂ ਕੀਤਾ ਸੀ, ਜੋ ਨਕੋਦਰ ਦੇ ਵਿੱਚ ਹੈ, ਅਤੇ ਉਸ ਦੇ ਨਾਲ ਪਰੇ ਗੁਰੂ ਨਾਨਕ ਕਾਲਜ ਪੈਂਦਾ ਹੈ। ਫਿਰ ਮੈਂ ਉੱਥੇ ਕੁਝ ਸਾਲ ਪੜ੍ਹਾਈ ਕੀਤੀ ਅਤੇ ਇਹ 13 ਕਿਲੋਮੀਟਰ ਦਾ ਸਫ਼ਰ ਇੱਕ ਸਮੇਂ ਤੇ ਜਦੋਂ ਮੈਂ ਸਰਦਾਰ ਗੁਰਮੀਤ ਸਿੰਘ USA ਜਾਂ ਕੈਨੇਡਾ ਵਾਲਿਆਂ ਦੀ ਰਹਿਨੁਮਾਈ ਦੇ ਅੰਦਰ ਸਪੋਰਟਸ ਸ਼ੁਰੂ ਕੀਤੀ, ਤਾਂ ਅਸੀਂ ਨੂਰ ਮਹਿਲ 13 ਕਿਲੋਮੀਟਰ ਆਹ ਜੋ ਰਸਤਾ ਹੈ, ਇਸ ਰਸਤੇ ਤੋਂ ਅਸੀਂ ਦੌੜ ਕੇ ਜਾਂਦੇ ਸਾਂ। ਪ੍ਰੈਕਟਿਸ ਇੰਨੀ ਕੁ ਸੀਗੀ ਵੀ ਦੌੜਨ ਦਾ ਤੇ ਤੁਰਨ ਦਾ ਕੋਈ ਫਰਕ ਨਹੀਂ ਸੀ ਲੱਗਦਾ, ਕੋਈ ਥਕਾਵਟ ਨਹੀਂ ਸੀ ਹੁੰਦੀ। ਔਰ ਇਹ ਲੰਬੀ ਦੌੜ ਕਈ ਵਾਰ ਜਦੋਂ ਅਸੀਂ ਇੱਥੇ ਜਾਂਦੇ ਸਾਂ ਤੇ ਲੋਕ ਸਾਨੂੰ ਦੇਖ ਕੇ ਤਾੜੀਆਂ ਵੀ ਮਾਰਦੇ ਸਨ। ਔਰ ਮੇਰੇ ਨਾਨਕੇ ਇਸ ਹੀ ਸੜਕ ਤੇ ਹਨ ਤੇ ਮੇਰੀ ਨਾਨੀ ਨੂੰ ਜਦੋਂ ਪਤਾ ਲੱਗਾ ਕਿ ਤਾਂ ਦੌੜਦਾ ਹੈ, ਉਹ ਇੱਥੇ ਇੱਕ ਦੋ ਵਾਰੀ ਦੁੱਧ ਲੈ ਕੇ ਵੀ ਆ ਗਈ ਸੜਕ ਤੇ। ਪਰ ਮੈਂ ਆਪਣੇ ਉਸਤਾਦ ਸਰਦਾਰ ਗੁਰਮੀਤ ਸਿੰਘ ਦੇ ਨਾਲ ਅਸੀਂ ਦੌੜਦੇ ਸੀ ਤਾਂ ਪਰ ਅਸੀਂ ਰੁਕ ਨਾ ਸਕੇ ਤੇ ਇੱਕ ਵਾਰੀ ਨਾਨੀ ਦੀ ਇੱਛਾ ਪੂਰੀ ਵੀ ਕੀਤੀ। ਅਜਿਹਾ ਨਾਨੀ ਤੇ ਦੋਹਤਿਆਂ ਦਾ ਰਿਸ਼ਤਾ ਹੁੰਦਾ। ਇਹ 13 ਕਿਲੋਮੀਟਰ ਦਾ ਸਫ਼ਰ ਅਸੀਂ ਸਵੇਰੇ ਜਿੱਦਾਂ ਸਾਈਕਲਾਂ ਤੇ ਜਾਂਦੇ ਸਾਂ ਤੇ ਸ਼ਾਮ ਨੂੰ ਕਿਸੇ ਨਾ ਕਿਸੇ ਮੁੰਡੇ ਨੂੰ ਸਾਈਕਲ ਦੇ ਦੇਣਾ ਤੇ ਆਪ ਨਾਲ ਦੌੜਨਾ। ਮੈਨੂੰ ਯਾਦ ਹੈ ਕਿ ਆਹ ਇੱਥੇ ਫਾਟਕ ਆ ਗਿਆ ਹੈ ਜੀ। ਮੈਨੂੰ ਯਾਦ ਹੈ ਕਿ ਇੱਕ ਵਾਰ ਅਸੀਂ ਉਦੋਂ ਟੈਂਪੂ ਦੇ ਵਿੱਚ ਆ ਰਹੇ ਸਾਂ, ਉਹ ਟੈਂਪੂ ਖਰਾਬ ਹੋ ਗਿਆ ਤੇ ਅਸੀਂ ਪ੍ਰੈਕਟਿਸ ਕਰਨੀ ਸੀ, ਤਾਂ ਟੈਂਪੂ ਦੀਆਂ ਸਵਾਰੀਆਂ ਤੋਂ ਪਹਿਲਾਂ ਜਿੱਦਾਂ ਟੈਂਪੂ ਨੇ ਚੱਲਣਾ ਸੀ, ਉਦੋਂ ਕੁ ਅਸੀਂ ਇੰਨਾ ਉਹਦੇ ਨਾਲ ਟੈਂਪੂ ਪਤਾ ਨਹੀਂ ਉਹਨਾਂ ਨੇ ਠੀਕ ਠਾਕ ਕਰਕੇ ਚਲਾਇਆ, ਤਾਂ ਅਸੀਂ ਉਸ ਤੋਂ ਪਹਿਲਾਂ ਨੂਰ ਮਹਿਲ ਪਹੁੰਚ ਗਏ ਸੀ। ਕੁਝ ਲੋਕ ਸਾਨੂੰ ਰਸਤੇ ਤਾੜੀਆਂ ਵੀ ਮਾਰ ਰਹੇ ਸੀ। ਇਹ ਜੋ ਰਸਤਾ ਹੈ, ਇਹ ਨਾਪਿਆ ਤੋਲਿਆ ਹੈ ਨੂਰ ਮਹਿਲ ਤੋਂ ਨਕੋਦਰ ਦਾ ਰਸਤਾ। ਫਿਰ ਕਈ ਵਾਰ ਪਿੰਡ ਤੱਕ, ਜੋ ਤਕਰੀਬਨ ਘੱਟ ਤੋਂ ਘੱਟ ਵੀ 20 ਕੁ ਕਿਲੋਮੀਟਰ ਬਣ ਜਾਂਦਾ ਹੈ, ਫਿਰ ਓਨਾ ਕੁ ਦੌੜਨਾ, ਫਿਰ ਓਨਾ ਦੌੜ ਕੇ ਫਿਰ ਬਿਲਗੇ ਗਰਾਊਂਡ ਦੇ ਵਿੱਚ ਅਸੀਂ ਫਿਰ ਪ੍ਰੈਕਟਿਸ ਕਰਨੀ। ਆਹ ਪੈਟਰੋਲ ਪੰਪ ਵਗੈਰਾ ਉਦੋਂ ਨਹੀਂ ਹੁੰਦੇ ਸਨ, ਇੱਥੇ ਕੋਈ ਪੈਟਰੋਲ ਪੰਪ ਨਹੀਂ ਸੀ ਤੇ ਦਰਖਤ ਵੀ ਉਦੋਂ ਘੱਟ ਸਨ ਆਲੇ ਦੁਆਲੇ। ਪਰ ਇਹ ਰਸਤਾ ਜੋ ਸਾਡੇ ਵਾਸਤੇ, ਮੇਰੇ ਵਾਸਤੇ ਬਹੁਤ ਹੀ ਪਵਿੱਤਰ ਹੈ, ਕਿਉਂਕਿ ਇੱਥੇ ਉਹ ਸਮਾਂ ਜਦ ਅੱਜ ਯਾਦ ਕਰਦੇ ਹਾਂ ਤਾਂ ਅੱਜ ਕਾਰ ਜਾਂ ਸਕੂਟਰ, ਜਾਂ ਪਹਿਲਾਂ ਸਕੂਟਰ ਤੇ ਜਾਂਦੇ ਸਾਂ ਇਸ ਰਸਤੇ ਵਿੱਚ, ਤਾਂ ਬੈਠੇ ਬੈਠੇ ਸਕੂਟਰ ਤੇ ਥੱਕ ਜਾਈਦਾ ਸੀ, ਪਰ ਇੱਕ ਸਮਾਂ ਸੀ ਜਦੋਂ ਦੌੜਦੇ ਹੋਏ ਵੀ ਥੱਕੀਦਾ ਨਹੀਂ ਸੀ। ਔਰ ਉਸ ਮੌਕੇ ਜੋ ਸਰੀਰ ਵੀ ਸਨ, ਬਹੁਤ ਪਤਲੇ ਸਨ। ਹੁਣ ਸਰੀਰਾਂ ਤੇ ਵਿਦੇਸ਼ ਵਿੱਚ ਜਾਣ ਕਰਕੇ ਕੁਛ ਨਾ ਕੁਛ ਉੱਥੇ ਇੱਦਾਂ ਦਾ ਮਾਹੌਲ ਹੈ ਕਿ ਹਰ ਇੱਕ ਬੰਦਾ ਮੋਟਾ ਹੋ ਜਾਂਦਾ ਹੈ। ਮੈਂ ਇਹ ਡਾਕੂਮੈਂਟਰੀ ਅੱਜ ਉਸ ਪੁਰਾਣੀ ਯਾਦ ਜੋ 1975-76 ਦੇ ਵਿੱਚ ਖਤਮ ਹੋਈ ਹੈ, 3-4 ਸਾਲ ਲਗਾਤਾਰ ਇਸ ਯਾਦ ਦੇ ਨਾਲ ਮੁਹੱਬਤ ਰਹੀ ਹੈ। ਤੇ ਫਿਰ ਉਸ ਟਾਈਮ 800 ਮੀਟਰ, 1500 ਮੀਟਰ, 5000, ਇਹ ਮੇਰੀ ਰੇਸ ਜੋ ਹੈ ਗੁਰੂ ਨਾਨਕ ਕਾਲਜ ਦੇ ਵਿੱਚ ਪਹਿਲੇ ਨੰਬਰ ਤੇ ਸੀ। ਮੈਨੂੰ ਸਪੈਸ਼ਲ ਵਿਸ਼ੇਸ਼ ਲੌਂਗ ਡਿਸਟੈਂਸ ਰਨਰ ਦਾ ਖਿਤਾਬ ਵੀ ਉਹਨਾਂ ਨੇ ਸਪੈਸ਼ਲ ਸਰਟੀਫਿਕੇਟ ਦਿੱਤਾ ਹੈ, ਜੋ ਮੇਰੇ ਕੋਲ ਹਾਲੇ ਵੀ ਪਿਆ ਹੈ। ਅਤੇ ਤਿੰਨ ਸ਼ੀਲਡਾਂ ਜੋ ਹਨ, ਉਹ ਮੇਰੇ ਕੋਲ ਹਾਲੈਂਡ ਦੇ ਵਿੱਚ ਸੰਭਾਲ ਕੇ ਰੱਖੀਆਂ ਹਨ। ਬੜੀਆਂ ਹੀ ਤਪੱਸਿਆਵਾਂ, ਮਿਹਨਤ, ਭਗਤੀ, ਸ਼ਕਤੀ ਦੇ ਨਾਲ ਉਹ ਪ੍ਰਾਪਤੀਆਂ ਹੁੰਦੀਆਂ ਹਨ। ਸੋ ਸਾਧ ਸੰਗਤ ਜੀ, ਬਹੁਤ ਭਾਗਾਂ ਵਾਲੀ ਇਹ ਜ਼ਿੰਦਗੀ ਹੈ ਜਦੋਂ ਤੁਸੀਂ ਵੱਡੀਆਂ ਕਾਲਜ ਦੇ ਵਿੱਚੋਂ ਪਹਿਲਾ ਨੰਬਰ ਲੈਣਾ, ਉਹ ਖਾਲਾ ਜੀ ਦਾ ਵਾੜਾ ਨਹੀਂ ਹੈ। ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਨੰਬਰ ਆਪਾਂ ਨੂੰ ਪਹਿਲਾ ਲੰਬੀਆਂ ਦੌੜਾਂ ਵਿੱਚੋਂ ਮਿਲਿਆ ਹੈ ਤੇ DAV college ਵਿੱਚੋਂ ਮੇਰਾ 5 ਕਿਲੋਮੀਟਰ ਵਿੱਚੋਂ ਤੀਸਰਾ ਸਥਾਨ ਪਹਿਲੀ ਵਾਰੀ ਆਇਆ ਸੀ। ਉਸ ਤੋਂ ਬਾਅਦ ਦੇ ਵਿੱਚ ਫਿਰ ਪਿੰਡਾਂ, ਸ਼ਹਿਰਾਂ ਜਾਂ ਜਿੱਥੇ ਟੂਰਨਾਮੈਂਟ ਹੁੰਦੇ ਸਨ, ਅਸੀਂ ਜਾਂਦੇ ਸਾਂ। ਮੈਂ ਆਪਣੇ ਉਸਤਾਦ ਜੀ ਸਰਦਾਰ ਗੁਰਮੀਤ ਸਿੰਘ ਜੀ ਦੇ ਨਾਲ ਤੇ ਸਾਡੇ ਨਾਲ ਬਿਲਗੇ ਤੋਂ ਮੀਕਾ ਰੇਸਰ ਜੀ ਵੀ ਕਈ ਵਾਰ ਜਾਂਦੇ ਸਨ। ਉਹ ਬਹੁਤ ਹੀ ਵਧੀਆ ਸਰੀਰ ਉਹਨਾਂ ਦਾ। ਤੇ ਬਾਕੀ ਮੈਂ ਗਰਾਊਂਡ ਵਿੱਚ ਜਦੋਂ ਉਸ ਮੁੰਡੇ ਨੂੰ ਦੇਖਿਆ, ਉਹਨੂੰ ਦੌੜ ਬਾਰੇ ਕੋਈ ਪਤਾ ਨਹੀਂ ਸੀ। ਫਿਰ ਮੈਨੂੰ ਯਾਦ ਹੈ ਕਿ ਮੈਂ ਉਸ ਨੂੰ, ਜੋ ਮੈਨੂੰ ਪਤਾ ਸੀ ਕਿ ਮੈਂ ਉਸ ਨੂੰ ਦੱਸਿਆ ਕਿ ਤੂੰ ਛੋਟੀ ਰੇਸ ਲਾ, ਕਿਉਂਕਿ ਉਹਦੇ ਵਿੱਚ ਉਹਦੇ ਇੱਧਰਲੇ ਪਾਸੇ DAV college ਆਉਂਦਾ ਹੈ ਜੀ, ਜਿੱਥੇ 2-3 ਸਾਲ ਪੜ੍ਹਾਈ ਕੀਤੀ ਹੈ, ਔਰ ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਕਾਲਜ ਆਉਂਦਾ ਹੈ। ਫਿਰ ਮੈਂ ਮੀਕੇ ਨੂੰ ਕਿਹਾ ਕਿ ਤੇਰੀਆਂ ਲੱਤਾਂ ਬਹੁਤ ਮਜ਼ਬੂਤ ਹਨ, ਪੱਟ ਬਹੁਤ ਮਜ਼ਬੂਤ ਹੈ, ਤੇਰੇ ਤੋਂ ਵੱਡੀ ਰੇਸ ਤੋਂ ਜ਼ਿਆਦਾ ਛੋਟੀ ਰੇਸ ਜੋ ਹੈ ਉਹ ਤੇਰੇ ਵਾਸਤੇ ਵਧੀਆ ਹੈ। ਛੋਟੀ ਰੇਸ ਜੋ ਹੈ ਫਿਰ ਉਹ ਮੀਕੇ ਨੂੰ 100, 200, 400 ਮੀਟਰ ਦੇ ਵਿੱਚ ਪਾਇਆ ਤੇ ਉਹ ਬਹੁਤ ਸਫਲ ਐਥਲੀਟ ਹੋਇਆ। ਉਹ ਮੈਨੂੰ ਏਸੀ ਕਰਕੇ ਬਹੁਤ ਸਤਿਕਾਰ ਦਿੰਦਾ ਸੀ ਤੇ ਇੱਕ ਕਿਸਮ ਦਾ ਉਸਤਾਦ ਹੀ ਮੰਨਦਾ ਸੀ, ਬਹੁਤ ਪਿਆਰ ਸਤਿਕਾਰ ਨਾਲ। ਇੱਕ ਮੁੰਡਾ ਹੋਰ ਸੀ ਬਿਲਗੇ ਤੋਂ ਸ਼ਿੰਦਾ, ਉਹਨਾਂ ਨੂੰ ਸੀ ਸੂਬੇਦਾਰ ਜੀ, ਉਹਨਾਂ ਦੇ ਪਿਤਾ ਜੀ ਸਨ, ਉਹਨੂੰ ਵੀ ਦੌੜ ਦੇ ਵਿੱਚ ਪਾਇਆ ਸੀ, ਵਧੀਆ ਐਥਲੀਟ ਸੀਗਾ ਉਹ। ਹੁਣ ਉਹਨਾਂ ਦੇ ਨਾਲ ਕੁਛ ਵਿਦੇਸ਼ ਜਾਣ ਕਰਕੇ ਮੇਲ ਜੋਲ ਓਨਾ ਜ਼ਿਆਦਾ ਨਹੀਂ ਹੈ, ਘੱਟ ਹੈ। ਸਿੱਧੇ ਜਾਣਾ ਸੀ ਆਪਾਂ। ਤੇ ਹੁਣ ਅਸੀਂ ਚੱਲਦੇ ਚੱਲਦੇ ਇੱਧਰਲੇ ਪਾਸੇ ਗੁਰੂ ਨਾਨਕ ਕਾਲਜ ਵੀ ਆ ਗਿਆ ਹੈ, ਜਿੱਥੇ ਮੈਂ ਜ਼ਿੰਦਗੀ ਦੀ ਸਭ ਤੋਂ ਵੱਡੀ ਦੌੜ ਇੱਕ ਮੌਕੇ ਤੇ ਇੱਕ ਟੂਰਨਾਮੈਂਟ ਜੋ ਕਾਲਜ ਦਾ ਸੀ, ਉਹਦੇ ਵਿੱਚ 800, 1500, ਆਹ ਆ ਗਿਆ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਕਾਲਜ। ਇੱਥੇ ਉਹ ਗਰਾਊਂਡ ਹੈ ਜਿਸ ਨੂੰ ਮੈਂ ਨਮਨ ਕਰਦਾ ਹਾਂ, ਮੱਥਾ ਟੇਕਦਾ ਹਾਂ। ਅਤੇ 800, 1500 ਤੇ 5000 ਮੀਟਰ ਦੀ ਦੌੜ ਮੇਰੀ ਫਸਟ ਸੀ ਔਰ ਮੈਂ ਇੱਥੇ ਦੀ ਗਰਾਊਂਡ ਦੇ ਵਿੱਚ ਨੰਗੇ ਪੈਰੀਂ ਦੌੜਿਆ ਸਾਂ, ਕਿਉਂਕਿ ਮੇਰੇ ਕੋਲ ਬਹੁਤ ਜੁੱਤੀ ਵਧੀਆ ਨਹੀਂ ਸੀ।
ਅਤੇ ਉਸ ਸਮੇਂ ਆਹ ਮਕਾਨ ਵਗੈਰਾ ਨਹੀਂ ਸਨ ਤੇ ਬਹੁਤ ਹੀ ਆਨੰਦ ਵਾਲੀ ਦੌੜ ਸੀ। ਮੈਨੂੰ ਕਿਸੇ ਨੇ ਦੱਸਿਆ ਹੈ ਕਿ ਮੈਂ ਜਦੋਂ ਦੌੜ ਖਤਮ ਕੀਤੀ ਸੀ, ਮੈਂ ਆਪਣੇ ਪੱਟ ਤੇ ਥਾਪੀ ਮਾਰੀ ਸੀ ਔਰ ਕਿਸੇ ਨੇ, ਜੋ ਦਰਸ਼ਕ ਸਨ, ਕਿਸੇ ਨੇ ਕਿਹਾ ਕਿ ਲੈ ਥਾਪੀ ਮਾਰੀ ਹੈ, ਤਾਂ ਕਿਸੇ ਨੇ, ਉਹਦੇ ਕੋਲ ਜੋ ਮੁੰਡਾ ਕੋਈ ਖੜ੍ਹਾ ਸੀ, ਉਹਨੇ ਕਿਹਾ ਸੀ ਮਾਂ ਦਾ ਦੁੱਧ ਪੀਤਾ ਹੈ। ਇੱਕ ਬਹੁਤ ਮਾਣ ਵਾਲੀ ਗੱਲ ਹੋ ਜਾਂਦੀ ਹੈ ਤੁਹਾਡੀ ਮਾਂ ਵਾਸਤੇ, ਜਿਹਦਾ ਦੁੱਧ ਪੀ ਕੇ ਤੁਸੀਂ ਇਹ ਪ੍ਰਾਪਤੀਆਂ ਕੀਤੀਆਂ ਹਨ। ਤੇ ਆਪਣੀ ਮਾਂ ਨੂੰ ਵੀ ਬਹੁਤ ਨਮਨ ਹੈ, ਮਨ ਭਰ ਆਉਂਦਾ ਹੈ। ਹਾਂਜੀ, ਇੱਥੋਂ ਮੁੜਨਾ ਆਪਾਂ। ਹੁਣ ਅਸੀਂ ਮਾਲੜੀ ਪਿੰਡ, ਜਿਹੜਾ ਸਾਡੇ ਪਰਮ ਮਿੱਤਰ ਛੋਟੇ ਵੀਰ ਸਰਦਾਰ ਲਹਿੰਬਰ ਸਿੰਘ ਜੀ ਦਾ ਪਿੰਡ ਹੈ। ਇੱਥੇ ਉਹਨਾਂ ਦਾ ਖੂਹ ਹੈ ਨਾਲ ਹੀ। ਬਹੁਤ ਯਾਦਾਂ ਜੁੜੀਆਂ ਹਨ ਖੂਹ ਦੇ ਨਾਲ ਵੀ। ਤੇ ਹੁਣ ਉਹ ਖੂਹ ਹੈ ਸਾਹਮਣੇ, ਔਰ ਅਸੀਂ ਹੁਣ ਉਹਨਾਂ ਦੇ ਘਰ ਜਾ ਰਹੇ ਹਾਂ। ਉਹਨਾਂ ਦੇ ਬੱਚੇ ਕੈਨੇਡਾ ਜਾਣ ਕਰਕੇ ਤਾਂ ਫਿਰ ਹੁਣ ਇੱਥੇ ਖੇਤੀਬਾੜੀ ਸ਼ਾਇਦ ਮੇਰਾ ਖਿਆਲ ਉਹ ਨਹੀਂ ਕਰਦੇ, ਠੇਕੇ ਵਗੈਰਾ ਤੇ ਦਿੱਤੀ ਹੈ। ਬੜੇ ਹੀ ਵਧੀਆ ਇਨਸਾਨ, ਸਫਲ ਬਿਜ਼ਨਸਮੈਨ ਖੇਤੀਬਾੜੀ ਦੇ, ਔਰ ਸਮਾਜ ਸੇਵਕ, ਔਰ ਬਹੁਤ ਹੀ ਪਿਆਰ ਮੁਹੱਬਤ ਵਾਲੇ ਸਾਡੇ ਛੋਟੇ ਵੀਰ ਹਨ। ਇਹ ਡਾਕੂਮੈਂਟਰੀ ਜੋ ਹੈ, ਇਹ ਯਾਦਾਂ ਨਾਲ ਜੁੜੀ ਹੈ। ਔਰ ਇੱਥੇ ਹੁਣ ਮਾਲੜੀ ਪਿੰਡ ਆ ਗਿਆ ਹੈ ਜੀ, ਜਿੱਥੇ ਬਾਬਾ ਮਾਲੀ ਜੀ ਦਾ ਗੁਰਦੁਆਰਾ ਹੈ, ਜੋ ਬਹੁਤ ਹੀ ਬਾਬਾ ਜੀ ਦਿਆਲੂ ਅਤੇ ਦੁੱਖ ਦੂਰ ਕਰਨ ਵਾਲੇ ਹਨ। ਉਹਨਾਂ ਦਾ ਇੱਥੇ ਗੁਰਦੁਆਰਾ ਸਾਹਿਬ ਹੈ। ਉੱਥੇ ਦੀ ਵੀ ਕਦੀ ਡਾਕੂਮੈਂਟਰੀ ਬਣਾਵਾਂਗੇ। ਤੇ ਹੁਣ ਇਹ ਇੱਥੇ ਅਸੀਂ ਖਤਮ ਕਰਦੇ ਹਾਂ। ਪਿੰਡ ਵਿੱਚ ਦਾਖਲ ਹੋ ਗਏ। ਬਾਕੀ ਅੱਗੇ ਦੂਸਰੀਆਂ ਜੋ ਡਾਕੂਮੈਂਟਰੀਆਂ ਬਣਨਗੀਆਂ, ਉਹ ਜ਼ਰੂਰ ਦੇਖਦੇ ਜਾਣਾ। ਬਹੁਤ ਬਹੁਤ ਧੰਨਵਾਦ ਜੀ। ਸਵੀਕਾਰ ਕਰਨਾ ਜੀ, ਕੁਛ ਅਜਿਹਾ ਨਾ ਸਮਝਣਾ ਕਿ ਗੱਲਾਂ ਵਧਾ ਘਟਾ ਕੇ ਰੱਖੀਆਂ ਹਨ, ਦੱਸੀਆਂ ਹਨ। ਇਹ ਪੂਰੀ ਸੱਚਾਈ ਹੈ ਔਰ ਝੂਠ ਨਾਲ ਸਾਡਾ ਨਾਤਾ ਨਾ ਮਾਤਰ ਹੈ। ਠੀਕ ਹੈ ਜੀ, ਪੰਜਾਬ ਦਰਸ਼ਨ ਦੇ ਦਰਸ਼ਕਾਂ ਨੂੰ ਬਹੁਤ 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 ਪਿਆਰ, ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।